ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਭੈਣ ਕੁਮਾਰੀ ਮਾਇਆਵਤੀ ਜੀ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਡਾਕਟਰ ਅਵਤਾਰ ਸਿੰਘ ਜੀ ਟੀਪਰੀ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਬਹੁਜਨ ਸਮਾਜ ਪਾਰਟੀ
जो वो दिल की बात करेगा,
वो दिल्ली पे राज करेगा।
जो वो दिल की बात करेगा,
वो दिल्ली पे राज करेगा।
ਪੰਜਾਬ ਦੀ ਜਨਰਲ ਸੈਕਟਰੀ ਸਰਦਾਰ ਕੁਲਵੰਤ ਸਿੰਘ ਮਹਿਤੋ ਸਾਹਿਬ, ਜ਼ੋਨ ਇੰਚਾਰਜ ਮੋਹਾਲੀ, ਸਾਡੇ ਬਹੁਤ ਹੀ ਸਤਿਕਾਰਯੋਗ ਸੈਕਟਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਜੀ ਚੋਪਦਾਰਾਂ, ਜ਼ੋਨ ਇੰਚਾਰਜ ਮੋਹਾਲੀ, ਸਾਡੇ ਵਾਪਸ ਦੇ ਜ਼ੋਨ ਦੇ ਇੰਚਾਰਜ ਸਾਡੇ ਬਹੁਤ ਹੀ ਸਤਿਕਾਰਯੋਗ ਲਾਲਚੰਦ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਮੈਨੂੰ ਬਹੁਜਨ ਸਮਾਜ ਪਾਰਟੀ ਦੇ ਵਿੱਚ ਮੁੱਢਲੀ ਕਤਾਰ ਵਿੱਚ ਤੋਰ ਕੇ, ਪਿੰਡ ਦਾ ਯੁੱਧ ਪ੍ਰਧਾਨ ਲਾ ਕੇ ਉਹ ਸਾਡੇ ਵਿੱਚ ਹਾਜ਼ਰ ਨੇ, ਜਿਨ੍ਹਾਂ ਦਾ ਅੱਜ ਉਹਨਾਂ ਦਾ ਵੀ ਸਨਮਾਨ ਕਰਨਾ ਹੈ, ਸਰਦਾਰ ਵੀਰ ਸਿੰਘ ਬੜਾ ਸਾਹਿਬ। ਤੇ ਲੱਖਾ ਜੀ, ਔਰ ਜਿੰਨੇ ਵੀ ਜੇ ਨਾਮਾਂ ਦੀ ਲੜੀ 'ਚ ਚਲੇ ਗਏ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਜਗਜੀਤ ਸਿੰਘ ਜੀ ਬਿੱਟੂ, ਜਿਨ੍ਹਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਲਾਉਣ ਦੇ ਵਿੱਚ ਬਹੁਤ ਵੱਡਾ ਰੋਲ ਨਿਭਾਇਆ, ਅਤੇ ਸਾਡੇ ਗੁਰਮੇਲ ਮੱਲ ਜੀ ਤੇ ਸਾਡੇ ਪੱਤਰਕਾਰ ਸਾਹਿਬ ਸੰਦੀਪ ਸਿੰਘ ਜੀ, ਡਾਕਟਰ ਸੰਦੀਪ ਮਾਨ ਜੀ ਤੇ ਹਲਕਾ ਪੈਲ ਦੇ ਜ਼ਿਲ੍ਹੇ ਦੇ ਸਕੱਤਰ ਤਰਸੇਮ ਸਿੰਘ ਜੀ, ਹਲਕਾ ਪ੍ਰਧਾਨ ਰਾਜ ਸਿੰਘ ਆਂਡਰੂ ਜੀ ਤੇ ਹਲਕਾ ਪ੍ਰਧਾਨ ਪੈਲ ਤੋਂ ਧਰਮਿੰਦਰ ਮਲਹੋਤਰਾ ਜੀ ਤੇ ਜ਼ਿਲ੍ਹੇ ਦੇ ਕੋਆਰਡੀਨੇਟਰ, ਹਲਕੇ ਦੇ ਇੰਚਾਰਜ ਕਟਾਰੀ ਸਾਹਿਬ ਤੇ ਹਲਕਾ ਸਾਹਨੇਵਾਲ ਦੇ ਇੰਚਾਰਜ ਜ਼ਿਲ੍ਹਾ ਕੋਆਰਡੀਨੇਟਰ ਜਗਤਾਰ ਸਿੰਘ ਜੀ ਬਾਨੀਆਂ ਤੇ ਹਲਕੇ ਦੇ ਪ੍ਰਧਾਨ ਹਰਜਿੰਦਰ ਸਿੰਘ ਸਜਾਤਵਾਲ ਜੀ, ਮਨਜੀਤ ਸਿੰਘ ਜੀ ਅੜੈਚਾਂ ਜ਼ਿਲ੍ਹਾ ਸਰ- ਸਰਪ੍ਰਸਤ ਅਤੇ ਵਿਧਾਨ ਸਭਾ ਸਮਰਾਲੇ ਦੇ ਕੈਸ਼ੀਅਰ ਪਰਸੋਤਮ ਸਿੰਘ ਢੀਂਡਸਾ ਜੀ, ਗੁਰਮੇਲ ਸਿੰਘ ਫੌਜੀ ਸਲੌਦੀ ਸਾਹਿਬ ਅਤੇ ਗੁਰਵਿੰਦਰ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਜਸਪਾਲੋਂ ਤੇ ਬਹੁਤ ਹੀ ਸਤਿਕਾਰਯੋਗ ਮੱਘਰ ਸਿੰਘ ਜੀ ਦਸੂਹਾ, ਜਿਨ੍ਹਾਂ ਨੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀ ਤੇ ਸਾਡੇ ਜ਼ਿਲ੍ਹੇ ਦੇ ਕੋਆਰਡੀਨੇਟਰ ਡਾਕਟਰ ਰਾਮਚੰਦ ਜੀ ਤੇ ਮਾਸਟਰ ਨਰ ਸਿੰਘ ਜੀ ਤੇ ਹਰਗੋਬਿੰਦ ਸਿੰਘ ਜੀ ਹਿਰਨਾ ਜੀ ਤੇ ਹਰਜਿੰਦਰ ਸਿੰਘ ਭਾਦੜਾ ਜੀ ਤੇ ਜਿੰਨੇ ਵੀ ਮੇਰੇ ਸਤਿਕਾਰਯੋਗ ਸਾਥੀ, ਸਾਡੀ ਭੈਣ ਦਵਿੰਦਰ ਕੌਰ ਕੋਟਲਾ ਜੀ ਤੇ ਜਿੰਨੇ ਵੀ ਸਤਿਕਾਰ ਸੋ ਸਾਥੀ ਸਾਡੇ ਪੰਡਾਲ 'ਚ ਬੈਠੇ, ਸਾਰਿਆਂ ਨੂੰ ਸਿਰ ਝੁਕਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਾਥੀਓ, ਸਾਡੇ ਮਨ ਦੇ ਵਿੱਚ ਕੁਲਵੰਤ ਸਿੰਘ ਮਹਿਤਾ ਜੀ ਕਹਿੰਦੇ ਵੀ ਆਪਾਂ ਜਿਹੜੇ ਕੈਂਡੀਡੇਟ ਮੈਦਾਨ ਦੇ ਵਿੱਚ, ਮੈਦਾਨੇ ਜੰਗ ਦੇ ਵਿੱਚ ਜਿਨ੍ਹਾਂ ਨੇ ਜੰਗ ਲੜੀ ਹੈ, ਜਿੱਤ ਹਾਰ ਦੀ ਗੱਲ ਨਹੀਂ, ਲੜਾਈ ਤਾਂ ਸਾਡੀ ਸਿਰਫ ਇਹ ਆ ਵੀ ਘਰ ਘਰ ਹਾਕੀ ਬਚਾਉਣ ਦੀ ਸੀ। ਤੁਸੀਂ ਸਾਰਿਆਂ ਨੇ ਇਲੈਕਸ਼ਨ ਲੜੀ ਔਰ ਲੜ ਕੇ ਜੋ ਪਾਰਟੀ ਦਾ ਸਿਸਟਮ ਸੀ, ਉਹਦੇ ਮੁਤਾਬਕ ਤੁਸੀਂ ਘਰ ਘਰ ਹਾਕੀ ਬਚਾਈ।
ਦਰਜਾ ਬਦਰਜਾ ਅਹੁਦੇਦਾਰ ਔਰ ਮੇਰੇ ਮੂਹਰੇ ਬੈਠੇ ਸਾਰਿਆਂ ਨੂੰ।
ਚੈਨ ਸਿੰਘ ਪੰਜਾਬ ਚੋਣ ਇੰਚਾਰਜ ਮੋਹਾਲੀ ਤੇ ਸਰਦਾਰ ਗੁਰਮੀਤ ਸਿੰਘ ਚੌਧਰੀ ਸਾਹਿਬ ਨੇ ਵੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀ, ਉਹਨਾਂ ਨੂੰ ਬੇਨਤੀ ਹੋਈ ਉਹ ਜ਼ਰੂਰ ਲਾਉਣ।
ਪਰਮ ਸਤਿਕਾਰਯੋਗ ਜ਼ਿਲ੍ਹਾ ਦਿਹਾਤੀ ਮੀਟਿੰਗ ਜ਼ਿਲ੍ਹਾ ਫਤਿਹਗੜ੍ਹ, ਜ਼ਿਲ੍ਹਾ ਖੰਨੇ ਦੀ। ਮੇਰੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਮਹਿਤੂ, ਜਨਰਲ ਸਕੱਤਰ ਪੰਜਾਬ, ਜ਼ੋਨ ਇੰਚਾਰਜ ਮੋਹਾਲੀ, ਇਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਭਜਨ ਸਿੰਘ ਜੀ ਦੁਲਮਾ, ਜ਼ਿਲ੍ਹਾ ਪ੍ਰਧਾਨ ਦਿਹਾਤੀ ਲੁਧਿਆਣਾ, ਗੁਰਮੀਤ ਸਿੰਘ ਬਾਡਲਾ ਜੀ, ਰਵਿੰਦਰ ਸਿੰਘ ਲੱਖਾ ਜੀ, ਮੇਰੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਸੁਖਚੈਨ ਸਿੰਘ ਜੀ ਪਟਿਆਲਾ ਤੇ ਸਾਡੇ ਜਗਜੀਤ ਸਿੰਘ ਜੀ ਕਿਸ਼ਨਗੜ੍ਹ, ਲਾਲ ਚੰਦ ਜੀ ਤੰਦਾ ਬੱਧਾ ਬਾਮਸੇਫ ਕਨਵੀਨਰ ਜ਼ੋਨ ਮੋਹਾਲੀ, ਗੁਰਮੇਲ ਸਿੰਘ ਜੀ ਬੱਲ ਸਾਹਿਬ, ਜ਼ਿਲ੍ਹੇ ਦਾ ਜ਼ਿਲ੍ਹਾ ਪਟਿਆਲੇ ਤੋਂ ਦਿਹਾਤੀ ਤੋਂ ਇਲੈਕਸ਼ਨ ਲੜੇ ਸਰਦਾਰ ਮੱਘਰ ਸਿੰਘ ਜੀ ਕੰਸੂਆ, ਸਾਡੇ ਹਲਕੇ ਦੇ ਪ੍ਰਧਾਨ ਰਾਏਕੋਟ ਦੇ ਰਾਜਾ ਜੀ ਮਾਂਡਰੂ ਤੇ ਸਾਡੇ ਸਜਾਤਵਾਲ ਜੀ, ਉਹ ਸਾਡੇ ਮੈਨੇਜਰ ਸਾਹਿਬ ਡਾਕਟਰ ਰਾਮਚੰਦ ਜੀ ਜ਼ਿਲ੍ਹਾ ਕੋਆਰਡੀਨੇਟਰ, ਉਹ ਸਾਡੇ ਸਾਰੇ ਸਤਿਕਾਰਯੋਗ ਪੈਲ ਤੋਂ ਸਾਡੇ ਹਲਕਾ ਪ੍ਰਧਾਨ, ਉਹ ਸਾਰੇ ਸਾਡੇ ਸਤਿਕਾਰਯੋਗ ਸਾਥੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਥੀਓ, ਪਾਰਟੀ ਦਾ ਹੁਕਮ ਸੀ ਵੀ ਇਲੈਕਸ਼ਨ ਲੜੋ।
ਮਸਲੇ ਵਿਚਾਰ ਰੱਖਣਗੇ ਬੜਾ।
ਬਹੁਤ ਹੀ ਸਤਿਕਾਰਯੋਗ ਬਹੁਜਨ ਸਮਾਜ ਕੈਂਡੀਡੇਟ ਸਾਹਿਬ, ਇਹਨਾਂ ਨੇ ਇਲੈਕਸ਼ਨ ਲੜੀ ਸਟੇਜ ਤੇ ਵਿਰਾਜਮਾਨ ਮੈਂ
ਜ਼ੋਨ ਮੋਹਾਲੀ ਦੇ ਵਰਕਰ ਸਾਹਿਬਾਨ, ਮੇਰੇ ਨਾਲ ਮੰਚ ਤੇ ਸੁਸ਼ੋਭਿਤ ਸਾਡੇ ਬਹੁਤ ਹੀ ਸੀਨੀਅਰ ਆਗੂ।
ਬੋਲੇ ਸੋ ਨਿਹਾਲ।
ਹੁਣ ਮੈਂ ਬੇਨਤੀ ਕਰੂੰਗਾ ਤੇ ਗੁਰਮੀਤ ਸਿੰਘ ਚੋਪੜਾ ਜੀ, ਚੌਦਾਂ ਸਾਹਿਬ ਨੂੰ ਆਪਣੇ ਸੇ।
ਬੋਲੇ ਸੋ ਨਿਹਾਲ।
ਸਾਡੇ ਬਹੁਤ ਹੀ ਸਤਿਕਾਰਯੋਗ ਹਰਜਿੰਦਰ ਸਿੰਘ ਸਜਾਤਵਾਲ ਜੀ।
ਆਜੋ ਪ੍ਰਧਾਨ ਜੀ।
ਅੱਜ
ਬੋਲੇ ਸੋ ਨਿਹਾਲ।
ਬੇਨਤੀ ਹੈ ਸਾਡੇ ਮੱਘਰ ਸਿੰਘ ਕਸੂਆ ਜੀ।
ਬੋਲੇ ਸੋ ਨਿਹਾਲ।
ਇਹ ਸਾਡੇ ਯੋਧੇ ਤਿੰਨ ਸਾਡੇ ਜਿਹੜੇ ਬਲਾ- ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਹੁਣ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ
ਜ਼ਿਲ੍ਹਾ
ਉਹਦੇ ਕਿਹੜੇ ਨਹੀਂ ਜ਼ਿਲ੍ਹਾ ਮੇਰਾ ਜਿਗਰੀ ਭਰਾ ਜਗਜੀਤ ਸਿੰਘ ਜੀ ਕਿਸ਼ਨਗੜ੍ਹ।
ਜਗਤਾਰ ਸਿੰਘ।
ਮੈਨੂੰ ਕਈ ਸਾਲ ਪਾਰਟੀ ਤੋਂ ਬਾਹਰ ਰਹਿਣ ਦਾ ਪਾਰਟੀ ਦਾ ਹੁਕਮ ਹੋਇਆ ਤੇ ਫਿਰ ਉਹ ਸ਼ਹੀਦਾਂ ਦੀ ਧਰਤੀ ਤੇ ਆਪਣੇ ਕਿਹੜੇ ਕਿਹੜੀ ਜਗ੍ਹਾ ਜਿੱਥੇ ਆਪਣੇ ਅਹ, ਸੰਗੋਵਾਲ ਹੋਇਆ ਇੱਥੇ ਵਾਲੇ ਮੁੰਡੇ, ਨਹੀਂ ਨਹੀਂ, ਇੱਧਰ ਜਸਪਾਲ ਬਾਂਗਰ, ਉਹਨਾਂ ਮਹਾਨ ਸ਼ਹੀਦਾਂ ਦੀ ਧਰਤੀ ਤੇ ਜਸਪਾਲ ਬਾਂਗਰ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਲੱਗੀ। ਉਹ ਮੇਰੇ ਵੀਰ ਨੇ ਬਦੌਲਤ ਹਰਜਿੰਦਰ ਸਿੰਘ ਭਾਦਰਾ ਜੀ ਬੈਠੇ ਨੇ ਤੇ ਜਿਨ੍ਹਾਂ ਨੇ ਪੂਰਾ ਜ਼ੋਰ ਪਾ ਕੇ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਲਗਾਈ, ਮੈਂ ਉਹਨਾਂ ਦਾ ਵੀ ਦਿਲ ਦੀ ਤਹਿ ਧੰਨਵਾਦ ਵੀ ਕਰਦਾ। ਔਰ ਇਹਨਾਂ ਦਾ ਧੰਨਵਾਦ ਇਸ ਗੱਲ ਦਾ ਵੀ ਹੈ ਵੀ ਖੰਨੇ ਦੀ ਜ਼ੀਰੋ ਜਿਹੜੀ ਕਿ ਆਪਾਂ ਨੂੰ ਦੋ ਦੋ ਲੱਖ ਰੁਪਇਆ ਫੰਡ ਲੱਗਿਆ ਤੇ ਖੰਨੇ ਦੀ ਜ਼ੀਰੋ ਤੋੜੀ ਤਾਂ ਜਗਜੀਤ ਸਿੰਘ ਕਿਸ਼ਨਗੜ੍ਹ ਜੀ ਨੇ ਤੋੜੀ। ਪੰਜ ਹਜ਼ਾਰ ਰੁਪਇਆ ਦੇ ਕੇ ਫੰਡ ਦੇ ਵਿੱਚ ਇਹਨਾਂ ਨੇ ਯੋਗਦਾਨ ਪਾਇਆ। ਲੱਖਾ ਜੀ, ਨੋਟ ਕਰ ਲਓ। ਇਹਨਾਂ ਦਾ ਧੰਨਵਾਦ ਕਰੋ।
ਬੋਲੇ ਸੋ ਨਿਹਾਲ।
ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਢੀਂਡਸਾ ਸਾਹਿਬ, ਆਓ ਜੀ। ਤੇ ਢੀਂਡਸਾ ਸਾਹਿਬ ਨੇ ਵੀ ਜਿੱਥੇ ਇਲੈਕਸ਼ਨ ਲੜਦਾ ਸੀਗਾ, ਇਹਨਾਂ ਨੇ ਵੀ ਸਮਰਾਲੀ ਦੀ ਜ਼ੀਰੋ ਤੋੜੀ ਆ ਤੇ ਪੰਜ ਹਜ਼ਾਰ ਫੰਡ ਇਹਨਾਂ ਦਾ ਵੀ ਉਸ ਮਾਲੀ ਮਦਦ ਵਿੱਚ ਆਇਆ।
ਬੋਲੇ ਸੋ ਨਿਹਾਲ।
ਮੈਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਹੁਣ ਬੇਨਤੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਸਿੰਘ ਜੀ ਭਾਮੀਆਂ, ਸਾਹਨੇਵਾਲ ਜਿਹੜੀ ਵਿਧਾਨ ਸਭਾ ਹੈ, ਅੱਜ ਉੱਤੇ ਆ ਜਾਓ। ਸਾਹਨੇਵਾਲ ਜਿਹੜੀ ਵਿਧਾਨ ਸਭਾ ਦੋ ਲੱਖ ਰੁਪਇਆ ਉਹ ਫੰਡ ਦੇ ਵਿੱਚ ਇੱਕ ਲੱਖ ਰੁਪਇਆ ਜਗਤਾਰ ਸਿੰਘ ਭਾਮੀਆਂ ਤੇ ਹਰਜਿੰਦਰ ਸਿੰਘ ਸਜਾਪਾਲ ਜੀ ਨੇ
ਬੋਲੇ ਸੋ ਨਿਹਾਲ।
ਆ ਭੈਣ ਜੀ ਦੇ ਦਰਸ਼ਨ ਵੀ ਕਰਕੇ ਆਏ ਤੇ ਫੰਡ ਵੀ ਦੇ ਕੇ ਆਏ। ਹੁਣ ਮੈਂ ਬੇਨਤੀ ਕਰਦਾ ਸਾਡੇ ਮਿਹਰਨਾ ਸਾਹਿਬ,
ਮਿਹਰਬਾਨੀ।
ਹਰਗੋਬਿੰਦ ਸਿੰਘ ਜੀ ਮਿਹਰਨਾ ਜੀ।
ਗੁਰਸੇਵਕ ਸਿੰਘ ਗਵਾਣੀ।
ਬੋਲੇ ਸੋ ਨਿਹਾਲ।
ਆਓ ਜੀ ਪਾਉਣੀ। ਹਾਂ, ਸਾਡੇ
ਸਾਰਿਆਂ ਦਾ ਵੀ ਧੰਨਵਾਦ ਕਰਦਾ ਹਾਂ। ਤੁਹਾਡੇ ਅਸ਼ੀਰਵਾਦ ਨਾਲ ਇਹ
ਦਵਿੰਦਰ ਕੌਰ ਗੋਸਲਾ
ਬੋਲੇ ਸੋ ਨਿਹਾਲ।
ਆਓ ਭਾਈ।
ਬੋਲੇ ਸੋ ਨਿਹਾਲ।
ਆ ਪਾਓ ਪਾਓ ਆ ਪਾਓ ਜੀ। ਅੱਛਾ, ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਹਰਸਮਿੰਦਰ ਸਿੰਘ ਜੀ ਰਾਜ ਆਂਡਲੂ, ਹਲਕੇ ਦੇ ਪ੍ਰਧਾਨ ਤਰਸੇਮ ਸਿੰਘ ਜੀ ਬਿਸਰਾਉ, ਇਹਨਾਂ ਨੇ ਵੀ ਜਿਹੜਾ ਹੁਣ ਤੱਕ ਸਤਾਰਾਂ ਹਜ਼ਾਰ ਰੁਪਇਆ ਉਹ ਸਮਾਨੀ ਯੋਗਦਾਨ ਜਿਹੜਾ ਆਪਣੀ ਡਿਊਟੀ ਲੱਗੀ ਉਹ ਉੱਥੇ ਨਿਭਾਇਆ। ਆਓ ਜੀ,
ਬੋਲੇ ਸੋ ਨਿਹਾਲ।
ਆਓ ਜੀ ਤਰਸੇਮ ਜੀ। ਲੱਖ ਰੁਪਏ ਸਾਡੇ ਵੱਲ ਤਾਂ ਬਹੁਤ ਹੈ ਜੀ। ਹਾਂਜੀ ਹਾਂ,
ਬੋਲੇ ਸੋ ਨਿਹਾਲ।
ਸਾਡੇ ਬਹੁਤ ਹੀ ਸਤਿਕਾਰਯੋਗ ਰਾਮ ਲਾਲ ਜੀ ਗੋਸਲਾ, ਜਿਨ੍ਹਾਂ ਨੇ ਇੰਡੀਆ ਦੇ ਵਿੱਚ ਮੱਲਾਂ ਮਾਰੀਆਂ ਔਰ ਇਨਾਮੀ ਬੰਦੇ ਨੇ, ਇਨਾਮ ਜਿੱਤ ਕੇ ਲਿਆਏ ਆ ਤੇ ਸਰਕਾਰ ਨੇ ਇਹਨਾਂ ਨੂੰ ਅਣਗੌਲਿਆ ਕੀਤਾ, ਇਹਨਾਂ ਨੂੰ ਬਣਦਾ ਸਨਮਾਨ ਨਹੀਂ ਦਿੱਤਾ। ਅਸੀਂ, ਮੈਂ ਤੇ ਬਿੱਟੂ ਜੀ, ਜਗਦੀਪ ਬਿੱਟੂ ਜੀ, ਸਾਡੀ ਪੈਲ ਹਲਕੇ ਦੀ ਟੀਮ ਸਾਰੀ ਜਦੋਂ ਇਹਨਾਂ ਦੇ ਘਰ ਗਏ ਆ ਜਾਂ ਪਤਾ ਲੱਗਿਆ, ਇਹ ਅਸੀਂ ਇਹਨਾਂ ਨਾਲ ਮੈਂ ਤਾਂ ਸਭ ਵਾਅਦਾ ਕਰਕੇ ਆਇਆ ਵੀ ਜਦੋਂ ਸਰਕਾਰ ਬਣੂਗੀ ਤੇ ਤੁਹਾਨੂੰ ਤੁਹਾਡਾ ਜਿਹੜਾ ਰੈਂਕ ਬਣਦਾ ਉਹ ਡੀਐਸਪੀ ਦਾ ਰੈਂਕ ਬਣਦਾ, ਐਸਡੀਐਮ ਤੇ ਡੀਐਸਪੀ ਦਾ ਰੈਂਕ ਬਣਦਾ, ਇਹ ਤੁਹਾਨੂੰ ਇਹਦੇ ਨਾਲ ਨਵਾਜਿਆ ਜਾਊ। ਇਹਨਾਂ ਨੂੰ ਵੀ ਸਨਮਾਨ
ਬੋਲੇ ਸੋ ਨਿਹਾਲ।
ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਰਾਮਚੰਦ ਜੀ, ਡਾਕਟਰ ਰਾਮਚੰਦ ਜੀ, ਆਓ।
ਬੋਲੇ ਸੋ ਨਿਹਾਲ।
ਮਾਸਟਰ ਨਾਥ ਸਿੰਘ ਜੀ, ਆਓ ਜੀ, ਆਓ।
ਬੋਲੇ ਸੋ ਨਿਹਾਲ।
ਧਰਮਿੰਦਰ ਸਿੰਘ ਬਿਲਾਸਪੁਰ ਜੀ।
ਆਓ ਜੀ ਧਰਮਿੰਦਰ ਜੀ।
ਇਹ ਕਟਾਰੀ ਸਾਹਿਬ ਆਜੋ, ਤੁਸੀਂ ਆਜੋ।
ਬੋਲੇ ਸੋ ਨਿਹਾਲ।
ਮਹਿਤੋ ਸਾਹਿਬ, ਜਿਨ੍ਹਾਂ ਨੇ ਆਪਣੀ ਖਬਰ ਨੂੰ ਜਨ ਜਨ ਤੱਕ ਪਹੁੰਚਾਉਣਾ ਹੈ, ਪੱਤਰ।
ਬੋਲੇ ਸੋ ਨਿਹਾਲ।
ਸਾਥੀਓ, ਇਹ ਅੱਜ ਦਾ ਜਿਹੜਾ ਆਪਣਾ ਪ੍ਰੋਗਰਾਮ ਸੀ ਤੇ ਸਾਥੀਓ, ਜਿਹੜਾ ਇਸ ਜਗ੍ਹਾ 'ਚ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੋ ਦੋ ਲੱਖ ਦੀ ਡਿਊਟੀ ਲਾ ਕੇ ਗਏ ਸੀ ਤੇ ਉਹਦੇ ਵਿੱਚ ਜਿਹੜਾ ਸਾਹਨੇਵਾਲ ਉਹ ਪਹਿਲੇ ਨੰਬਰ ਤੇ ਆ, ਰਾਏਕੋਟ ਦੂਸਰੇ ਨੰਬਰ ਤੇ ਆ ਤੇ ਬਾਕੀ ਵੀ ਜਿਹੜੀਆਂ ਵਿਧਾਨ ਸਭਾ ਹੈ ਉਹਨਾਂ ਨੂੰ ਬੇਨਤੀ ਆ, ਜਿਹੜਾ ਪੈਲ ਆ ਉਹ ਜ਼ੀਰੋ ਤੇ ਖੜਾ। ਮੈਂ ਪੈਲ ਵਾਲਿਆਂ ਨੂੰ ਬੇਨਤੀ ਕਰਦਾ ਵੀ ਅੱਜ ਜੋ ਜਿਹੜਾ ਵੀ ਯੋਗਦਾਨ ਤੁਸੀਂ ਦੇ ਕੇ ਆਏ ਹੋ, ਅੱਜ ਸਾਰੀਆਂ ਟੀਮਾਂ ਨੂੰ ਕਿਹਾ ਸੀ, ਰਾਏਕੋਟ ਵਾਲਿਆਂ ਨੂੰ ਵੀ ਕਿਹਾ ਸੀ, ਇਹ ਜ਼ਰੂਰ ਤੁਸੀਂ ਜਮ੍ਹਾਂ ਕਰਾ ਕੇ ਜਾਣਾ ਹੈ ਤਾਂ ਕਿ ਸਾਡਾ ਪਾਰਟੀ ਦਾ ਹੁਕਮ, ਜੇ ਤੁਸੀਂ ਪਾਰਟੀ ਦਾ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਜਿਹੜਾ ਸੰਵਿਧਾਨ ਦੀ ਰੱਖਿਆ। ਵੀਡੀਓ ਬਣਾ ਲਓ।
ਧਰਮਿੰਦਰ, ਇੱਧਰ ਉਰੇ ਅਗਰ ਮੈਂ ਲਿਖ।
ਸੋ ਨਿਹਾਲ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਤਿਆਰ ਹੈ ਜੀ? ਹੋ ਗਿਆ ਜੀ। ਓਕੇ। ਬਲ ਸਾਹਿਬ।
ਸੋ ਨਿਹਾਲ।
ਹਰਭਜਨ ਸਿੰਘ ਜੀ ਦੂਲਵਾ ਜਿੰਦਾਬਾਦ। ਮਾਨ ਸਾਹਿਬ ਅੱਧੇ ਬੜੇ ਲੈ ਲਿਓ।
ਕਹਿੰਦੇ ਨੇ ਮੁੱਲ ਬੰਦਿਆਂ ਦੇ ਵੀ ਪੈਂਦੇ ਨੇ।
ਸੱਚ ਗੱਲ ਸਿਆਣੇ ਕਹਿੰਦੇ ਨੇ, ਮੁੱਲ ਬੰਦਿਆਂ ਦੇ ਵੀ ਪੈਂਦੇ ਨੇ। ਕੁਝ ਬੰਦਿਆਂ ਦਾ ਮੁੱਲ ਜ਼ੀਰੋ ਹੈ, ਕੁਝ ਬੰਦੇ ਕਈ ਹਜ਼ਾਰਾਂ ਦੇ। ਉਹ ਸੱਜਣੋਂ, ਮੁੱਲ ਪਾਇਆ ਮੁੱਲ ਨਹੀਂ ਪੈਂਦੇ ਬਾਬਾ ਸਾਹਿਬ ਜੀ ਦੇ ਉਪਕਾਰਾਂ ਦੇ। ਕਦੇ ਮੁੱਲ ਪਾਇਆ ਮੁੱਲ ਨਹੀਂ ਪੈਂਦੇ ਬਾਬਾ ਸਾਹਿਬ ਜੀ ਦੇ ਉਪਕਾਰਾਂ ਦੇ।
ਜੈ ਭੀਮ, ਜੈ ਭਾਰਤ। ਮੇਰੇ ਵੱਲੋਂ ਤਾਂ ਸਭ ਤੋਂ ਪਹਿਲਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਵੀ ਇਲੈਕਸ਼ਨ ਲੜੇ ਆ। ਬਾਬਾ ਸਾਹਿਬ ਕਾਂਸ਼ੀ ਰਾਮ ਜੀ ਦੋਨੋਂ ਸਾਡੇ ਸਮਾਜ ਦੇ ਉਹ ਯੋਧਾ ਨੇ ਜਿਨ੍ਹਾਂ ਨੇ ਬਹੁਤ ਹੀ ਨੀਚੋਂ ਉੱਠ ਕੇ ਅੱਜ ਇੰਨੀ ਕੁ ਬੁਲੰਦੀਆਂ ਤੇ ਨੇ ਕਿ ਪੂਰਾ ਸਮਾਜ ਉਹਨਾਂ ਨੂੰ ਜਾਣਦਾ ਹੈ। ਅੱਜ ਅਸੀਂ ਨੀਚੇ ਪੱਧਰ ਤੋਂ ਅਗਰ ਉੱਠ ਰਹੇ ਹਾਂ, ਕੋਈ ਗੱਲ ਨਹੀਂ, ਜੇ ਹਾਰ ਕੇ ਅੱਗੇ ਵੀ ਜਿੱਤਾਂਗੇ ਔਰ ਜਿਹੜੇ ਜਿੱਤੇ ਨੇ ਉਹਨਾਂ ਨੂੰ ਮੁਬਾਰਕਾਂ। ਮੈਂ ਹਮੇਸ਼ਾ ਇੱਕ ਹੀ ਗੱਲ ਕਹੂੰਗੀ ਕਿ ਜਦੋਂ ਵੀ ਤੁਸੀਂ ਬਾਬਾ ਸਾਹਿਬ ਦਾ ਮਿਸ਼ਨ ਜਾਂ ਬਾਬਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕਰਨੀ ਹੈ ਨਾ, ਤਾਂ ਹਮੇਸ਼ਾ ਆਪਣੇ ਘਰ ਦੀਆਂ ਔਰਤਾਂ ਜਾਂ ਆਪਣੀਆਂ ਬੇਟੀਆਂ, ਆਪਣੀਆਂ ਧੀਆਂ ਨੂੰ ਜ਼ਰੂਰ ਨਾਲ ਲੈ ਕੇ ਆਓ, ਕਿਉਂਕਿ ਅਗਰ ਅਸੀਂ ਇਕੱਲੇ ਚੱਲਾਂਗੇ ਤਾਂ ਮਿਸ਼ਨ ਨਹੀਂ ਚੱਲੇਗਾ, ਕਿਉਂਕਿ ਮਿਸ਼ਨ ਨੂੰ ਅਗਰ ਅੱਗੇ ਲੈ ਕੇ ਜਾਣਾ, ਜੇਕਰ ਪੰਜਾਹ ਪਰਸੈਂਟ ਹਿੱਸਾ ਸਾਡਾ ਮਰਦਾਂ ਦਾ ਆਉਂਦਾ ਤਾਂ ਪੰਜਾਹ ਪਰਸੈਂਟ ਹਿੱਸਾ ਔਰਤਾਂ ਦਾ ਵੀ ਆਉਂਦਾ ਹੈ। ਜੇਕਰ ਅਸੀਂ ਇਕੱਲੇ ਚੱਲਦੇ ਰਹਾਂਗੇ, ਮਿਸ਼ਨ ਬਾਰੇ ਇਕੱਲੇ ਅਸੀਂ ਨੌਲੇਜ ਲੈ ਸਕਾਂਗੇ, ਸਾਡੇ ਘਰ ਦੀਆਂ ਔਰਤਾਂ ਨਹੀਂ। ਤੇ ਜੇਕਰ ਸਾਡੇ ਘਰ 'ਚ ਹੀ ਆਜ਼ਾਦੀ ਨਹੀਂ ਹੋਏਗੀ, ਸਾਡੇ ਘਰ ਦੀਆਂ ਔਰਤਾਂ ਨੂੰ ਨਹੀਂ ਪਤਾ ਹੋਏਗਾ, ਤਾਂ ਅਸੀਂ ਮਿਸ਼ਨ ਨੂੰ ਅੱਗੇ ਕਿਵੇਂ ਵਧਾਵਾਂਗੇ? ਸੋ ਆਪਾਂ ਗੱਲ ਕਰਾਂਗੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ, ਕਿਉਂਕਿ ਜਿਹੜਾ ਚੱਲ ਰਿਹਾ ਆਪਣੇ ਬੀਐਸਪੀ ਪਾਰਟੀ ਹੈ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਹੈ। ਸੋ ਜੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਬਾਰੇ ਮੈਂ ਕੁਝ ਕਲਮ ਆਪਣੀ ਕਲਮ ਤੋਂ ਕੁਝ ਲਾਈਨਾਂ ਲਿਖੀਆਂ ਨੇ, ਹੋਪ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਉਣਗੀਆਂ। ਕਹਿੰਦੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਸਾਡੇ ਲਈ ਆਪਣੀ ਜ਼ਿੰਦਗੀ ਲੇਖੇ ਲਾਈ ਸੀ। ਯੂਪੀ ਵਿੱਚ ਸਰਕਾਰ ਲਿਆ ਕੇ ਰਾਜਨੀਤੀ ਦੀ ਚਾਬੀ ਘੁਮਾਈ ਸੀ। ਤਿੰਨ ਵਾਰ ਪੜ੍ਹੀ ਨਾ ਨੀਂਦ ਆਈ, ਪੁਸਤਕ ਨੇ ਨੀਂਦ ਉਡਾਈ ਸੀ, ਕਿ ਬਹੁਜਨ ਸਮਾਜ ਨੂੰ ਹੱਕ ਦਿਵਾਉਣੇ ਕਾਂਸ਼ੀ ਰਾਮ ਨੇ ਸੋਚ ਅਪਣਾਈ ਸੀ। ਬਹੁਜਨ ਸਮਾਜ ਨੂੰ ਹੱਕ ਦਿਵਾਉਣੇ ਕਾਂਸ਼ੀ ਰਾਮ।
ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਖਤ ਬਦਲ ਦੇ, ਤਾਜ ਬਦਲ ਦੇ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦੇ, ਤਾਜ ਬਦਲ ਦੇ, ਬੇਈਮਾਨਾਂ ਦਾ ਰਾਜ ਬਦਲ ਦਿਓ। ਭੈਣ ਕੁਮਾਰੀ ਮਾਇਆਵਤੀ ਜੀ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਬਹੁਜਨ ਸਮਾਜ ਪਾਰਟੀ
जो बहुजन की बात करेगा, वो दिल्ली पे राज करेगा। जो बहुजन की बात करेगा,
वो दिल्ली पे राज करेगा।
ਖੜ੍ਹ ਜਾਓ ਇੱਕ ਮਿੰਟ।